ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਇੱਕ ਜੂਨ ਦਾ ਦਿਨ ਆਖਿਰਕਾਰ ਆ ਹੀ ਗਿਆ। ਹਰੇਕ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਵਰਕਰ ਨੇ, ਹਰੇਕ ਪਾਰਟੀ ਵੱਲੋਂ ਪੂਰਾ ਜਿਹੜਾ ਜ਼ੋਰ ਲਾਇਆ ਗਿਆ ਵੋਟਰਾਂ ਨੂੰ ਇਹ ਸਮਝਾਉਣ ਦੇ ਲਈ ਕਿ ਉਹ ਵੋਟਰ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਉਣ। ਤੇ ਇਸ ਟਾਈਮ ਅਸੀਂ ਜਿਹੜਾ ਫੇਜ਼ ਦੋ ਕਮਿਊਨਿਟੀ ਹਾਲ ਹੈ, ਜਿਹੜਾ ਫੇਜ਼ ਦੋ ਦਾ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਹੈ ਜੋ, ਉੱਥੇ ਅਸੀਂ ਪਹੁੰਚੇ ਹੈਗੇ ਆ। ਔਰ ਜਿਹੜੀਆਂ ਲਾਈਨਾਂ ਤੁਸੀਂ ਦੇਖ ਸਕਦੇ ਹੋ ਕਿ ਲੱਗੀਆਂ ਹੋਈਆਂ ਨੇ, ਗਰਮੀ ਦੇ ਬਾਵਜੂਦ ਵੀ ਲੋਕ ਜਿਹੜਾ ਆਪਣਾ ਵੋਟ ਦਾ ਅਧਿਕਾਰ ਜਿਹੜਾ ਸਰਕਾਰ ਵੱਲੋਂ ਜਾਂ ਭਾਰਤ ਦੇ ਸੰਵਿਧਾਨ ਵੱਲੋਂ ਉਹਨਾਂ ਨੂੰ ਦਿੱਤਾ ਗਿਆ, ਤਾਂ ਉਹ ਇਸ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਜ਼ਰੂਰ ਰਹੇ ਨੇ। ਤਾਂ ਮਹਿਲਾਵਾਂ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪੁਰਸ਼ਾਂ ਦੇ ਮੁਕਾਬਲੇ ਕਿਸੇ ਗੱਲੋਂ ਘੱਟ ਨਹੀਂ, ਤਾਂ ਪਹੁੰਚੇ ਹੋਏ ਨੇ ਵੋਟ ਦੇਣ ਦੇ ਲਈ। ਸੋ ਅਸੀਂ ਗੱਲਬਾਤ ਵੀ ਕਰਾਂਗੇ। ਅ, ਜੀ ਨਮਸਕਾਰ।
जी नमस्कार।
अ, क्या नाम है जी आपका?
मेरा नाम शुभश्री है।
अ, कितने समय से आप लाइन में खड़े हैं जी?
अभी अभी आए जस्ट।
अच्छा, अभी जस्ट आए ही हैं।
जी।
ठीक है जी। अ, आपका क्या नाम है जी?
मेरा नाम श्रुति है।
श्रुति जी, आप भी अभी आए हैं?
हाँ जी, हाँ जी।
ठीक है जी, ठीक है। तो यहाँ आपको कैसा प्रबंध अ, ल- अ, लगा चोण कमीशन की तरफ से जो भी अरेंजमेंट किया गया है?
बहुत बहुत अच्छा है।
बहुत अच्छा है।
हाँ जी।
ਠੀਕ ਹੈ ਜੀ, ਠੀਕ ਹੈ।
मेरा नाम अरुण गोयल।
ਅ, ਗੋਇਲ ਸਾਹਿਬ, ਕਿੰਨੀ ਦੇਰ ਤੋਂ ਖੜੇ ਹੋ ਤੁਸੀਂ?
पंद्रह बीस मिनट हो गए।
ਪੰਦਰਾਂ ਵੀਹ ਮਿੰਟ ਤੋਂ ਖੜੇ ਹੈਗੇ।
जी जी जी।
ਸਪੀਡ ਕਿਸ ਤਰ੍ਹਾਂ ਹੈਗੀ ਹੈ?
ठीक है, आज तो खुशी का दिन है।
अच्छा,
देश का निर्माण होगा।
ठीक है।
और दो घंटे खड़ा रखे कोई बात नहीं।
कोई बात ही नहीं है, बिल्कुल सही।
आज तो देश के लिए रुकना है।
ठीक है।
और वोट करनी ही करनी है।
क्या बात है गोयल साहब, आपके इस जज्बे को सलाम है हमारा, हमारी तरफ से, हमारी टीम की तरफ से। और सभी को अपनी जो वोट का अधिकार है उसको इस्तेमाल जो जरूर करना चाहिए।
करना चाहिए, बिल्कुल सही, करना चाहिए, बिल्कुल करना चाहिए। सभी देशवासियों को मैं अपने इलाका में को कहता हूँ, सभी आओ, वोट करो।
हम्म। ठीक है, किसी को भी करो लेकिन वोट करो।
आज वोट करो, किसी को भी करो।
हम्म।
वोटिंग होनी चाहिए, बहुत अच्छी होनी चाहिए वोटिंग। साठ सिक्सटी परसेंट नहीं होनी चाहिए, एटी से ऊपर होनी चाहिए।
क्या बात, क्या
तब बात बनेगी।
ठीक है गोयल साहब, हम आशा करते हैं कि आपकी बात जरूर बने जो आप बनाने के लिए आए हैं यहाँ पे। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਨੂੰ ਚੱਲਣ ਫਿਰਨ ਤੋਂ ਤਕਲੀਫ ਹੈ, ਨਹੀਂ ਚੱਲ ਫਿਰ ਸਕਦੇ ਹੈਗੇ, ਤਾਂ ਉਹਨਾਂ ਦੇ ਲਈ ਵੀਲ ਚੇਅਰ ਦਾ ਵੀ ਜਿਹੜਾ ਪ੍ਰਬੰਧ ਕੀਤਾ ਗਿਆ ਹੈਗਾ ਸਰਕਾਰ ਵੱਲੋਂ, ਤਾਂ ਜੋ ਵੋਟਰ ਨੂੰ ਕਿਸੇ ਤਰ੍ਹਾਂ ਦੀ ਔਖਿਆਈ ਦਾ ਸਾਹਮਣਾ ਨਾ ਕਰਨਾ ਪਵੇ।
ਤਾਂ ਇਹ ਤਸਵੀਰਾਂ ਸੀ ਕਮਿਊਨਿਟੀ ਸੈਂਟਰ ਦੀਆਂ, ਜਿੱਥੇ ਕਿ ਅੱਜ VOTING ਹੋ ਰਹੀ ਹੈ। ਫੇਸ ਦੋ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਇਹ ਕਮਿਊਨਿਟੀ ਸੈਂਟਰ ਜਿਹੜਾ ਹੈਗਾ। ਸਭ ਗੱਲਬਾਤ ਕੀਤੀ ਹੈ ਵੋਟਰਾਂ ਦੇ ਨਾਲ, ਕਾਫੀ ਜਿਹੜਾ ਉਤਸ਼ਾਹ ਹੈਗਾ ਵੋਟਰਸ ਦੇ ਵਿੱਚ। ਗਰਮੀ ਚਾਹੇ ਬਿਲ- ਬੇਸ਼ੱਕ ਗਰਮੀ ਹੈ, ਪਰੰਤੂ ਫਿਰ ਵੀ ਉਹ ਕਹਿੰਦੇ ਆ ਕਿ ਲਾਈਨ ਦੇ ਵਿੱਚ ਖੜਨ ਦੇ ਨਾਲ ਸਾਨੂੰ ਕੋਈ ਵੀ ਜਿਹੜੀ ਹੈ ਦਿੱਕਤ ਪਰੇਸ਼ਾਨੀ ਨਹੀਂ। ਅੱਜ ਖੁਸ਼ੀ ਦਾ ਦਿਨ ਹੈ ਔਰ ਅਸੀਂ ਜਿਹੜਾ ਵੋਟ ਕਰਨ ਦੇ ਲਈ ਪਹੁੰਚੇ ਹੈਗੇ ਆ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ ਜੀ। ਕੈਮਰਾ ਪਰਸਨ ਹਨੀ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.